ਆਪਾਂ ਜੱਕੀਦਰੋ ਜੀ ਜੇ ਕਿ ਦਾ ਲੈਣ ਜੀ ਇਹ ਗਾਣਾ ਜਾਣਾ ਹੁੰਦਾ ਗੁੱਡ ਆਫਟਰਨੂੰ ਜੀ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਨੇ ਫਰੀਦਕੋਟ ਪੁਲਿਸ ਦੀ ਇੱਕ ਜਿਹੜੀ ਲਗਾਤਾਰ ਮੁਹਿੰਮ ਚੱਲਦੀ ਪਈ ਹੈ ਮਾੜੇ ਅਨਸਰਾਂ ਦੇ ਖਿਲਾਫ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੇ ਕ੍ਰਿਮੀਨਲ 엘ਿਮੈਂਟਸ ਨੇ ਉਨ੍ਹਾਂ ਦੇ ਖਿਲਾਫ ਔਰ ਐਕਸਟਰਸ਼ਨ ਕਰਨ ਵਾਲੇ ਸੋ ਕਾਲਡ ਬੈਡ ਐਲੀਮੈਂਟਸ ਦੇ ਖਿਲਾਫ ਉਹਦੀ ਲੜੀ ਦੇ ਤਹਿਤ ਅੱਜ ਫਰੀਦਕੋਟ ਪੁਲਿਸ ਵੱਲੋਂ ਇੱਕ ਚੰਗੀ ਕਾਰਗੁਜ਼ਾਰੀ ਹੋਈ ਹੈ ਜੇਚ ਇੱਕ ਐਕਸਟਰਸ਼ਨ ਗੈਂਗ ਫਿਰौती ਮੰਗਣ ਵਾਲੇ ਗੈਂਗ ਨੂੰ ਫੜਿਆ ਗਿਆ ਔਰ ਇਹ ਚ ਬਹੁਤ ਚੰਗਾ ਕੰਮ ਹੋਇਆ ਅੰਡਰ ਦ ਲੀਡਰਸ਼ਿਪ ਆਫ ਆਰ ਐਸਪੀ ਡੀ ਸੰਦੀਪ ਵਡੇਰਾ ਜੀ ਡੀਐਸਪੀ ਡੀ ਅਰੁਣ ਮੁੰਦਨ ਸੀਆਈਏ ਫਰੀਦਕੋਟ ਇਨਸਪੈਕਟਰ ਅਮਰਿੰਦਰ ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਗੁਰਲਾਲ ਇਹਨਾਂ ਦੀ ਟੀਮਾਂ ਨੇ ਪਿਛਲੇ 2-3 ਦਿਨ ਬਹੁਤ ਅਣਥਕ ਮਿਹਨਤ ਕੀਤੀ ਹੈ ਔਰ ਇਹ ਚ ਤਿੰਨ ਦੋਸ਼ੀਆਂ ਨੂੰ ਇਹਨਾਂ ਨੇ ਅਰੈਸਟ ਕੀਤਾ ਸਾਡੇ ਕੋਲ 18 ਤਾਰੀਖ ਨੂੰ ਇੱਕ ਇਨਪੁੱਟ ਆਈ ਕਿ ਜੈਤੋ ਦੇ ਇਲਾਕੇ ਵਿੱਚ ਕੁਝ ਕਾਰੋਬਾਰੀਆਂ ਨੂੰ ਇੱਕ ਥ੍ਰੈਟ ਕਾਲ ਆਈ ਔਰ ਐਕਸਟਰਸ਼ਨ ਕਾਲ ਆਈ ਜੇ ਚ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਔਰ ਉਹਨਾਂ ਕੋਲੋਂ ਪੈਸੇ ਦੀ ਡਿਮਾਂਡ ਕੀਤੀ ਗਈ ਪੁਲਿਸ ਨੇ ਫਰੀਦਕੋਟ ਪੁਲਿਸ ਨੇ ਇਹ ਬਹੁਤ ਹੀ ਪ੍ਰੋਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਇਹ ਬਾਹਰਲੇ ਨੰਬਰਸ ਹੁੰਦੇ ਆ ਜਿਹੜੇ ਟਫ ਹੁੰਦੇ ਆ ਕ੍ਰੈਕ ਕਰਨ ਦੇ ਉਹ ਚ ਵੀ ਬਹੁਤ ਚੰਗਾ ਕੰਮ ਕੀਤਾ ਗਿਆ ਸਾਡੀਆਂ ਟੀਮਾਂ ਵੱਲੋਂ ਔਰ ਨਾ ਹੀ ਇਹਨਾਂ ਨੇ ਉਹ ਸਾਰੀ ਲੇਅਰਿੰਗਸ ਜਿਹੜੀਆਂ ਸੀਗੀ ਉਹਨੂੰ ਡੀਕੋਡ ਕੀਤਾ ਬਲਕਿ ਵੱਖ-ਵੱਖ ਜ਼ਿਲ੍ਹਿਆਂ 'ਚ ਰੇਡਾਂ ਕੀਤੀਆਂ ਗਈਆਂ ਔਰ ਉਹ ਜੋ ਪਹਿਲਾਂ ਭਟੇਂਡਾ ਫਿਰ ਫਰੀਦਕੋਟ ਔਰ ਮਲਟੀਪਲ ਡਿਸਟ੍ਰਿਕਟ ਚ ਜਿਹੜੀ ਜਿਹੜੀ ਲੀਡਸ ਸਾਡੇ ਕੋਲ ਆਈ ਉਹਦੀ ਲੜੀ ਦੇ ਤਹਿਤ ਹੀ ਅਲਟੀਮੇਟਲੀ ਜੈਤੋ ਦੇ ਤਿੰਨ ਬੰਦੇ ਜਿਹੜੇ ਰਾਉਂਡ ਅਪ ਹੋਏ ਇਹਨਾਂ ਦੇ ਨਾਮ ਹੈਗੇ ਜੀ ਕੇਸ਼ਵ ਕੁਮਾਰ ਉਰਫ ਸ਼ੈਂਟੀ ਸੰਦੀਪ ਕੁਮਾਰ ਉਰਫ ਸੋਮਾ ਔਰ ਇੱਕ ਇਹ ਦੇ 17 ਸਾਲਾਂ ਦਾ ਵੀ ਮੁੰਡਾ ਹੈਗਾ ਜਿਹਦੀ ਅਸੀਂ ਆਇਡੈਂਟੀਟੀ ਤੁਹਾਨੂੰ ਨਹੀਂ ਡਿਸਕਲੋਸ ਕਰਦੇ ਜਦੋਂ ਇਹ ਸਾਰੇ ਬੰਦੇ ਫੜੇ ਗਏ तो इस इंट्रस्टिंग जड़ी गल आई है वो ये सामने आई कि ये एक फर्स्ट टाइम गैंग है ने जिन्होंने ये जैतो गए और जड़े ये फ्लैक्स बोर्ड लगे होंगे दुकाना मोबाइल नंबरस लिखे होंगे उतो इन्होंने मोबाइल नंबर लिए और एक लाइन से इन्होंने दस बारह बंद फिरौती की कॉल करती तो अपने आपूँ ने यह कहा कि जी असं लॉरेंस बिश्नोई गैंग बिलोंग करते हैं ਯਾਨੀ ਇਹਨਾਂ ਦਾ ਪੂਰਾ ਇਹ ਮੰਤਕ ਸੀ ਕਿ ਇਲਾਕੇ 'ਚ ਇੱਕ ਭੈਦੇ ਸਹਿਮ ਦਾ ਮਾਹੌਲ ਨਾਨੀ ਬਣਾਉਣ ਦੀ ਕੋਸ਼ਿਸ਼ ਕੀਤੀ ਜਿਹੜੀ ਫਰੀਦਕੋਟ ਪੁਲਿਸ ਟੀਮ ਵੱਲੋਂ ਇਨ ਲੈਸ ਥੈਨ 2 ਡੇਸ ਨਹੀਂ ਇਹ ਸਾਰਾ ਕੇਸ ਕ੍ਰੈਕ ਹੋਇਆ ਬਲਕਿ ਇਹਦੇ 'ਚ ਇਹ ਬੰਦੇ ਵੀ ਫੜੇ ਗਏ ਇਹ 'ਚ ਐਫ ਆਈ ਆਰ ਨੰਬਰ ਰਜਿਸਟਰ ਹੋਈ ਹੈ 57 ਡੇਟਿਡ 19/25 ਅੰਡਰ ਸੈਕਸ਼ਨ 308 ਸਬਸੈਕਸ਼ਨ 2 351 ਸਬਸੈਕਸ਼ਨ 3 ਬੀ ਐਨ ਐਸ ਰਜਿਸਟਰ ਕੀਤਾ ਜਾ ਚੁੱਕਾ ਹੈ ਔਰ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਕੋਟਕਪੂਰਾ ਜੈਤੋ ਜਿੰਨੇ ਵੀ ਆਪਣੇ ਵਪਾਰੀ ਪ੍ਰਾਂ ਨੇ ਜਾਂ ਕਿਸੇ ਨੂੰ ਵੀ ਅਗਰ ਇਸ ਤਰ੍ਹਾਂ ਦੀ ਕੋਈ ਕਾਲ ਆਈਏ ਤਾਂ ਬਿਨਾਂ ਡਰੇ ਸਾਡੇ ਤੱਕ ਆਣ ਔਰ ਪੁਲਿਸ ਦੇ ਕੋਲ ਜਦੋਂ ਇਹ ਇਨਪੁਟ ਆਉਗੀ ਤਾਂ ਪੁਲਿਸ ਨੂੰ ਪਤਾ ਚੱਲਦਾ ਹੈ ਤੇ ਅਸੀਂ ਪੂਰੀ ਤਰ੍ਹਾਂ ਸੇ ਕਮਿਟਿਡ ਹੈਗੇ ਕਿ ਅਸੀਂ ਇਸ ਟਾਈਪ ਦੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਇਮੀਡੀਏਟਲੀ ਅਸੀਂ ਜੇਲ੍ਹ ਦੇ ਵਿੱਚ ਭੇਜਾਂਗੇ ਅਗਰ ਸਾਡੇ ਕੋਲ ਇਹ ਇਨਪੁਟ ਹੀ ਨਹੀਂ ਆਂਦੀ ਤਾਂ ਫਿਰ ਇੱਕ ਬੰਦਾ ਵੀ ਜੋ ਹੈ ਜੋ ਇੱਕ ਬਿਜ਼ਨਸਮੈਨ ਹੈ ਉਹ ਆਪਣੇ ਆਪ ਮੇ ਉਹਦੀ ਫੈਮਿਲੀ ਵੀ ਸਟ੍ਰੈਸ ਚ ਰਹਿੰਦੀ ਹੈ ਉਹ ਵੀ ਆਪਣੇ ਆਪ ਸਟ੍ਰੈਸ ਚ ਰਹਿੰਦਾ ਹੈ ਤੇ ਸਾਡੀ ਟੀਮਾਂ ਨੇ ਇਹ ਚ ਬਹੁਤ ਚੰਗੀ ਇੱਕ ਕਾਰਗੁਜ਼ਾਰੀ ਕਰਦੇ ਹੋਏ ਇਸ ਕੇਸ ਕੋ ਕ੍ਰੈਕ ਕੀਤਾ ਔਰ ਐਂਡ ਟੂ ਐਂਡ ਇਹਨੂੰ ਬਸਟ ਕੀਤਾ ਹੁਣ ਇਹਨਾਂ ਦੀ ਅਸੀਂ ਪੁੱਛਗਿੱਛ ਕਰਾਂਗੇ ਔਰ ਅਸੀਂ ਇਹ ਵੀ ਚੈੱਕ ਕਰਾਂਗੇ ਕਿ ਇਹਨਾਂ ਨੇ ਪਹਿਲੇ ਵੀ ਕਿਤੇ ਇਸ ਤਰ੍ਹਾਂ ਦੀ ਐਕਸਟਰਸ਼ਨ ਕਾਲਸ ਕੀਤੀਆਂ ਜਾਂ ਕਿਸ ਕਿਸ ਨੂੰ ਕੀਤੀਆਂ ਔਰ ਜਿਸ ਜਿਸ ਨੂੰ ਵੀ ਇਹਨਾਂ ਨੇ ਐਕਸਟਰਸ਼ਨਸ ਕਾਲਸ ਕੀਤੀਆਂ ਹੋਣਗੀਆਂ ਅਸੀਂ ਉਹਨਾਂ ਨੂੰ ਪਰਸਨਲੀ ਬੁਲਾ ਕੇ ਮੈਂ ਪਰਸਨਲੀ ਉਹਨਾਂ ਨਾਲ ਗੱਲ ਕਰਾਂਗੀ ਔਰ ਅਸੀਂ ਉਹਨਾਂ ਨੂੰ ਦੱਸਾਂਗੇ ਕਿ ਜੀ ਅਸੀਂ ਇਹ ਬੰਦੇ ਫੜ ਚੁੱਕੇ ਹਾਂ ਹੁਣ ਤੁਹਾਨੂੰ ਖਬਰਾਉਣ ਦੀ ਕੋਈ ਲੋੜ ਨਹੀਂ ਤੁਸੀਂ ਬਿਨਾਂ ਡਰੇ ਸਾਡੇ ਤੱਕ ਆਓ ਜਿਵੇਂ ਤੁਸੀਂ ਕਹਿ ਬਲੌਸਿ ਵਿੱਚ ਹੋਈ ਤੇ ਗੈਂਗ ਦਾ ਨਾਮ ਰੱਖੀਏ ਉਹ ਗੈਂਗ ਦੇ ਸੀਗੇ ਜਾਂ ਉਹਨਾਂ ਦਾ ਨਾਮ ਵਰਤੇ ਸੀ ਜੀ ਉਹਨਾਂ ਦਾ ਪ੍ਰਾਈਮਰ ਫੇਸੀ ਸਾਨੂੰ ਲੱਗਦਾ ਹੈ ਕਿ ਉਹਨਾਂ ਦਾ ਨਾਮ ਵਰਤੇ ਸੀ ਕਿਉਂਕਿ ਇਹ ਰਾਤੀ ਹੀ ਇਹ ਰਜਿਸਟਰ ਹੋਇਆ ਹੈ ਕਿ ਸੌਰੀ ਇਹ ਫੜੇ ਗਏ ਨੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਇਹਨਾਂ ਦੀ ਸਾਰੀ ਟੈਕਨੀਕਲ ਅਨਾਲਿਸਿਸ ਕਰਕੇ ਅੱਗੇ ਜਿਹੜੀ ਵੀ ਗੈਂਗ ਅਨਾਲਿਸਿਸ ਹੋਊਗੀ ਉਹ ਅਸੀਂ ਪੂਰੀ ਕਰਾਂਗੇ ਇਹਨਾਂ ਦੇ ਪਿੰਨਰ ਕੋਈ ਬਾਤ ਕਰਤਾ ਕਿ ਇਹ ਕੀ ਫਸਤੀ ਸੀ ਇਹ ਫਰਸਟ ਟਾਈਮਰਸ ਨੇ ਬਟ ਯੈਸ ਬਟਿੰਡਾ ਨੂੰ ਸਾਨੂੰ ਇੱਕ ਲੀਡ ਮਿਲੀ ਸੀ ਕਿ ਜ ਅਬਸੇ 1-2 ਦਿਨ ਪਹਿਲਾਂ ਇਹ ਫਟਿੰਡਾ ਇੱਕ ਬੰਦੇ ਨੂੰ ਮਾਰਨ ਕੁੱਟਣ ਵਾਸਤੇ ਗਏ ਸੀ ਔਰ ਉੱਥੋਂ ਸਾਨੂੰ ਕਾਫੀ ਚੰਗੇ ਕਲੂਜ਼ ਮਿਲੇ ਸੀ ਸੋ ਇਹ ਇਹਨਾਂ ਦਾ ਇੱਕਰਦਾਰ ਮੜਾ ਹੈ ਕ੍ਰਾਈਮ ਦੇ ਰਸਤੇ ਆਲਰੇਡੀ ਇਹ ਤੁਰ ਪਈ ਸੀ ਔਰ ਜਿਹੜੀ ਇਹਨਾਂ ਨੇ ਇੱਕ ਨਵੀਂ ਟੈਕਨੀਕ ਇਹਨਾਂ ਨੇ ਦੇਖੀ ਕਿ ਪਹਿਲਾਂ ਇਹਨਾਂ ਨੇ ਰੈਕੀ ਕੀਤੀ ਫਿਰ ਫੋਨ ਨੰਬਰਸ ਇਹਨਾਂ ਨੇ ਕੱਢੇ ਜਿੱਥੇ ਵੀ ਇਹਨਾਂ ਨੂੰ ਭਾਵੇਂ ਕੋਈ ਵੱਡੀ ਦੁਕਾਨ ਹੋ ਜਾਂਦੀ ਸੀ ਇੱਕ ਜਿਹਦਾ ਕਾਰੋਬਾਰੀ ਦਾ ਚੰਗਾ ਨਾਮ ਹੈ ਉਹਦਾ ਫੋਨ ਨੰਬਰ ਇਹ ਕਿਤੇ ਨਾ ਕਿਤੇ ਪ੍ਰੋਕਿਊਰ ਕਰ ਲੈਂਦੇ ਸੀ ਉਹਨੂੰ ਲੱਭ ਲੈਂਦੇ ਸੀ ਤਾਂ ਫਿਰ ਇਹ ਐਕਸਟਰਸ਼ਨ ਕਾਲਸ ਕਰਦੇ ਸੀ ਜੀ ਫਿਲਹਾਲ ਤੱਕ ਨਹੀਂ ਹੈ ਬਟ ਇਨ ਦਾ ਨੈਕਸਟ 1 অর 2 ਡੇਸ ਜੋ ਵੀ ਬਰਾਮਦਗੀ ਹੋਣੀ ਅਸੀਂ ਤੁਹਾਨੂੰ ਦੱਸਾਂ ਟੋਟਲ ਕਿੰਨਾਂ ਹੋਰ ਵੀ ਹੈ ਜੀ ਜੀ ਫਿਲਹਾਲ ਤਿੰਨ ਬੰਦੇ ਅਰੈਸਟ ਹੋਏ ਹਨ ਪ੍ਰਾਇਮਰ ਫੇਸ ਹੀ ਇਹ ਲੱਗਦਾ ਹੈ ਕਿ ਇਹ ਹੀ ਤਿੰਨ ਸੀ ਜਿਹੜੇ ਇਸ ਕੰਮ 'ਚ ਸੀ ਇਹਨਾਂ ਨੇ ਆਪਣਾ ਨਵਾਂ ਗੈਂਗ ਬਣਾਇਆ ਸੀ ਅੱਗੇ ਇਹਨਾਂ ਦਾ ਹੋਰ ਕੌਣ ਬੰਦਾ ਹੈ ਕੌਣ ਨਹੀਂ ਉਹ ਅਸੀਂ ਦੇਖ ਲਾਂਗੇ